ਸਤਿ ਸ੍ਰੀ ਅਕਾਲ। ਅੱਜ ਆਪਾਂ MLA Harmeet Singh pathanmajra ਦੀ ਇੱਕ ਤਾਜ਼ਾ ਇੰਟਰਵਿਊ ਤੇ ਗੱਲ ਕਰਾਂਗੇ, ਖਾਸ ਕਰਕੇ ਉਹਨਾਂ ਦੇ ਕੁਝ ਬਿਆਨਾਂ ਤੇ, ਜਿਵੇਂ Sukhpal Khaira ਨਾਲ ਸਬੰਧਾਂ ਬਾਰੇ ਤੇ ਨਸ਼ਿਆਂ ਦੇ ਮੁੱਦੇ ਤੇ।
ਹਾਂਜੀ, ਬਿਲਕੁਲ। ਇਹ ਇੰਟਰਵਿਊ ਕਾਫੀ ਚਰਚਾ ਵਿੱਚ ਰਹੀ ਹੈ।
ਹਾਂ, ਤੇ ਸਾਡਾ ਮਕਸਦ ਹੈ ਇਹ ਸਮਝਣਾ ਕਿ ਇਹਨਾਂ ਗੱਲਾਂ ਪਿੱਛੇ ਕੀ ਹੈ ਤੇ ਇਹ ਪੰਜਾਬ ਦੀ ਸਿਆਸਤ ਬਾਰੇ ਕੀ ਦੱਸਦੀਆਂ ਨੇ।
ਸਹੀ ਗੱਲ ਹੈ। ਮਤਲਬ ਡੂੰਘਾਈ ਵਿੱਚ ਜਾ ਕੇ ਵੇਖਣਾ ਕਿ ਅਸਲ ਮੁੱਦੇ ਕੀ ਉੱਭਰ ਰਹੇ ਨੇ।
ਤਾਂ ਮੁੱਖ ਗੱਲਾਂ ਰਹਿਣਗੀਆਂ ਉਹ ਵਾਇਰਲ Call Recording, ਫਿਰ ਨਸ਼ਿਆਂ ਤੇ ਉਹਨਾਂ ਦੀ ਉਹ ਅਜੀਬ ਜਿਹੀ ਪਹੁੰਚ, ਚਿੱਟੇ ਤੇ ਭੁੱਕੀ ਅਫੀਮ ਵਾਲੀ, ਤੇ ਨਾਲ ਹੀ ਬਾਕੀ ਸਿਆਸਤਦਾਨਾਂ ਬਾਰੇ ਉਹਨਾਂ ਦੀਆਂ ਟਿੱਪਣੀਆਂ। ਚਲੋ ਫਿਰ ਸ਼ੁਰੂ ਕਰੀਏ।
ਹਾਂਜੀ, ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲਾਂ ਉਹ ਵਾਇਰਲ Call Recording. pathanmajra ਨੇ ਮੰਨਿਆ ਕਿ ਹਾਂ, ਗੱਲ ਹੋਈ ਸੀ ਖਹਿਰਾ ਨਾਲ। ਪਰ ਕਹਿੰਦੇ ਲੀਕ ਕਿਵੇਂ ਹੋਈ, ਇਸ ਤੇ ਸਵਾਲ ਚੁੱਕੇ, ਤੇ ਇਹ ਵੀ ਕਿਹਾ ਕਿ ਪਹਿਲਾਂ ਤਾਂ ਮੈਂ ਖਹਿਰਾ ਦੀ ਮਦਦ ਕੀਤੀ ਸੀ।
ਹਾਂ, ਇਹ ਅਕਸਰ ਹੁੰਦਾ ਹੈ ਸਿਆਸਤ ਵਿੱਚ, ਨਿੱਜੀ ਗੱਲਾਂ ਬਾਹਰ ਆ ਜਾਂਦੀਆਂ ਨੇ। ਤੇ ਫਿਰ ਜਦੋਂ ਉਹਨਾਂ ਦੀ ਜ਼ਮੀਨ, ਉਹ 150 ਕਿੱਲਿਆਂ ਵਾਲੀ ਗੱਲ ਪੁੱਛੀ ਗਈ।
ਹਾਂ, ਤਾਂ ਜਵਾਬ ਥੋੜਾ ਮਤਲਬ ਟਾਲਣ ਵਾਲਾ ਸੀ। ਕਹਿੰਦੇ ਜਿਨ੍ਹਾਂ ਨੇ ਰਿਸ਼ਤਾ ਕਰਨਾ ਉਹ ਪੁੱਛ ਲੈਣ।
ਬਿਲਕੁਲ। ਇਹ ਇੱਕ ਤਰ੍ਹਾਂ ਨਾਲ ਰੱਖਿਆਤਮਕ ਰਵੱਈਆ ਦਿਖਾਉਂਦਾ ਹੈ। ਜਦੋਂ ਨਿੱਜੀ ਮਾਮਲੇ ਜਨਤਕ ਹੁੰਦੇ ਨੇ ਤਾਂ ਇੰਜ ਹੁੰਦਾ ਹੈ। ਤੇ ਇਹ ਸਵਾਲ ਵੀ ਬਣਦਾ ਹੈ ਕਿ ਕੀ ਇਹ ਲੀਕਸ ਮਤਲਬ ਸਿਆਸੀ ਬਦਲਾਖੋਰੀ ਦਾ ਹਿੱਸਾ ਨੇ?
ਹੋ ਸਕਦਾ ਹੈ। ਖੈਰ, ਅੱਗੇ ਵਧਦੇ ਹੈ ਨਸ਼ਿਆਂ ਵਾਲੇ ਮੁੱਦੇ ਤੇ। ਇਹ ਗੱਲ ਤਾਂ ਹੋਰ ਵੀ ਉਲਝੀ ਹੋਈ ਲੱਗਦੀ ਹੈ।
ਅੱਛਾ।
ਉਹ ਕਹਿ ਰਹੇ ਨੇ ਕਿ ਮੇਰੇ ਹਲਕੇ ਸਨੌਰ 'ਚ ਚਿੱਟਾ ਤਾਂ ਜੀ ਖਤਮ ਹੋ ਗਿਆ ਲਗਭਗ।
ਵਾਹ, ਇਹ ਤਾਂ ਵੱਡੀ ਗੱਲ ਹੈ ਜੇ ਸੱਚ ਹੋਵੇ।
ਪਰ ਨਾਲ ਹੀ ਇੱਕ ਬਹੁਤ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਕਹੀ।
ਕੀ?
ਕਿ ਪੁਲਿਸ ਨੂੰ ਕਿਹਾ ਗਿਆ ਹੈ ਕਿ ਭੁੱਕੀ ਤੇ ਅਫੀਮ ਦੇ ਛੋਟੇ-ਮੋਟੇ ਕੇਸਾਂ 'ਚ, ਮਤਲਬ ਜਿਹੜੇ ਵਰਤਦੇ ਨੇ ਜਾਂ ਥੋੜੀ ਵੇਚਦੇ ਨੇ, ਉਹਨਾਂ ਤੇ ਜ਼ਿਆਦਾ ਸਖਤੀ ਨਾ ਕਰੋ।
ਅੱਛਾ, ਇਹ ਤਾਂ ਬਿਲਕੁਲ ਹੀ, ਕੀ ਕਹਿੰਦੇ ਨੇ, ਉਲਟ ਗੱਲ ਹੋ ਗਈ। ਇੱਕ ਪਾਸੇ ਚਿੱਟੇ ਤੇ ਸਖਤੀ, ਦੂਜੇ ਪਾਸੇ ਨਰਮੀ।
ਹਾਂਜੀ।
ਤੇ ਤਰਕ ਦੇ ਰਹੇ ਨੇ ਹਾਰਮ ਰਿਡਕਸ਼ਨ ਦਾ, ਕਿ ਜਿਹੜੇ ਚਿੱਟਾ ਨਹੀਂ ਛੱਡ ਸਕਦੇ ਉਹ ਇੱਕਦਮ ਕਿਵੇਂ ਛੱਡਣਗੇ? ਸ਼ਾਇਦ ਭੁੱਕੀ ਜਾਂ ਅਫੀਮ ਵੱਲ ਮੁੜਨਾ ਉਹਨਾਂ ਲਈ ਪਹਿਲਾ ਕਦਮ ਹੋਵੇ ਛੱਡਣ ਵੱਲ।
ਦੇਖੋ, ਇਹ ਹਾਰਮ ਰਿਡਕਸ਼ਨ ਦੀ ਪਰਿਭਾਸ਼ਾ ਬਹੁਤ ਖਤਰਨਾਕ ਹੈ। ਆਮ ਤੌਰ ਤੇ ਤਾਂ ਮੈਡੀਕਲ ਬਦਲ ਦਿੱਤੇ ਜਾਂਦੇ ਨੇ, ਇਹ ਨਹੀਂ ਕਿ ਇੱਕ ਨਸ਼ੇ ਤੋਂ ਦੂਜੇ ਗੈਰ ਕਾਨੂੰਨੀ ਨਸ਼ੇ ਤੇ ਪਾ ਦਿਓ। ਇਸ ਵਿੱਚ ਤਾਂ ਵਿਰੋਧਾਭਾਸ ਸਾਫ਼ ਦਿਸ ਰਿਹਾ ਹੈ। ਮਤਲਬ ਕੀ ਇਹ ਅਸਲ 'ਚ ਕੰਮ ਕਰੇਗਾ ਜਾਂ ਫਿਰ ਦੂਜੇ ਨਸ਼ਿਆਂ ਨੂੰ ਹੱਲਾਸ਼ੇਰੀ ਮਿਲੇਗੀ?
ਇਹੀ ਤਾਂ ਵੱਡਾ ਸਵਾਲ ਹੈ ਕਿ ਇਹ ਪ੍ਰੈਕਟੀਕਲ ਹੱਲ ਹੈ ਜਾਂ ਮਤਲਬ ਹੋਰ ਮੁਸੀਬਤ। ਉਹਨਾਂ ਨੇ ਇਹ ਵੀ ਕਿਹਾ ਕਿ ਸ਼ਾਇਦ ਮੁੱਖ ਮੰਤਰੀ ਵੀ ਇਸ ਨਾਲ ਸਹਿਮਤ ਹੋਣ ਜਦੋਂ ਤੱਕ ਪੂਰਾ ਕੰਟਰੋਲ ਨਹੀਂ ਹੁੰਦਾ।
ਇਹ ਤਾਂ ਹੋਰ ਵੀ ਗੁੰਝਲਦਾਰ ਬਣਾਉਂਦਾ ਹੈ ਮਾਮਲੇ ਨੂੰ, ਜੇ ਉੱਪਰ ਦਾ ਕੇਸ ਸੋਚ ਹੈ ਤਾਂ।
ਬਿਲਕੁਲ। ਅੱਛਾ, ਇਸ ਤੋਂ ਇਲਾਵਾ ਹੋਰ ਸਿਆਸੀ ਗੱਲਾਂ ਵੀ ਹੋਈਆਂ ਇੰਟਰਵਿਊ 'ਚ?
ਹਾਂਜੀ, ਜਿਵੇਂ bhagwant Mann ਦਾ ਬਚਾਅ ਕੀਤਾ ਕਿ ਦਿੱਲੀ, ਮਤਲਬ ਕੇਜਰੀਵਾਲ, ਕੋਈ ਦਖਲ ਨਹੀਂ ਦਿੰਦੇ ਕੰਮ 'ਚ।
ਠੀਕ, ਪਾਰਟੀ ਲੀਡਰਸ਼ਿਪ ਪ੍ਰਤੀ ਵਫਾਦਾਰੀ।
ਹਾਂ, ਤੇ ਬਿਕਰਮ ਮਜੀਠੀਆ ਦੇ ਮਾਮਲੇ ਤੇ ਕਿਹਾ ਕਿ ਵਿਰੋਧੀ ਧਿਰ ਧੱਕੇਸ਼ਾਹੀ ਕਰ ਰਹੀ ਸੀ।
ਅੱਛਾ, ਵਿਰੋਧੀਆਂ ਤੇ ਨਿਸ਼ਾਨਾ।
ਤੇ ਸੁਖਜਿੰਦਰ ਰੰਧਾਵਾ ਦੀ ਉਹ ਟਿੱਪਣੀ ਯਾਦ ਹੈ, ਆਪ ਲੀਡਰਾਂ ਦੇ ਵਿਆਹਾਂ ਬਾਰੇ? ਉਸ ਦਾ ਵੀ ਜ਼ਿਕਰ ਕੀਤਾ।
ਹਾਂ, ਉਹ ਵੀ ਕਾਫੀ ਚਰਚਾ 'ਚ ਰਹੀ ਸੀ।
ਤੇ ਆਖਿਰ 'ਚ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਮਿਲਣ ਤੇ ਵਧਾਈ ਵੀ ਦਿੱਤੀ।
ਇਹ ਸਭ ਮਤਲਬ ਇੱਕ ਤਰ੍ਹਾਂ ਨਾਲ ਪੰਜਾਬ ਦੀ ਮੌਜੂਦਾ ਸਿਆਸੀ ਖਿੱਚੋਤਾਣ ਨੂੰ ਦਰਸਾਉਂਦਾ ਹੈ। pathanmajra ਆਪਣੀ ਥਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਾਰਟੀ ਅੰਦਰ ਵੀ ਤੇ ਬਾਹਰ ਵੀ। ਵਫਾਦਾਰੀ ਵੀ, ਹਮਲਾ ਵੀ ਤੇ ਸਾਥੀਆਂ ਨਾਲ ਖੜਨਾ ਵੀ, ਸਭ ਕੁਝ ਹੈ ਇਸ ਵਿੱਚ।
ਹਾਂ, ਲੱਗਦਾ ਤਾਂ ਇਹੀ ਹੈ। ਹਰ ਬਿਆਨ ਦੇ ਕਈ ਮਤਲਬ ਨਿਕਲਦੇ ਨੇ। ਤਾਂ ਜੇ ਆਪਾਂ ਸਮੇਟੀਏ, ਇਸ ਇੰਟਰਵਿਊ ਨੇ ਸਾਨੂੰ pathanmajra ਦੇ ਕਈ ਪਹਿਲੂ ਦਿਖਾਏ। ਵਾਇਰਲ ਕਾਲ ਤੇ ਉਹਨਾਂ ਦਾ ਰਿਐਕਸ਼ਨ, ਨਸ਼ਿਆਂ ਨਾਲ ਨਜਿੱਠਣ ਦੀ ਉਹਨਾਂ ਦੀ ਬਹੁਤ ਹੀ ਵਿਵਾਦਪੂਰਨ ਮਤਲਬ ਰਣਨੀਤੀ ਤੇ ਪੰਜਾਬ ਦੇ ਸਿਆਸੀ ਮਾਹੌਲ ਵਿੱਚ ਉਹਨਾਂ ਦੀ ਪੋਜੀਸ਼ਨ। ਇਸ ਸਭ ਦਾ ਕੀ ਮਤਲਬ ਕੱਢੀਏ?
ਦੇਖੋ, ਅਖੀਰ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸਿਆਸਤਦਾਨਾਂ ਲਈ, ਖਾਸ ਕਰਕੇ ਪੰਜਾਬ ਵਰਗੇ ਸੂਬੇ ਵਿੱਚ, ਕਿੰਨੀਆਂ ਚੁਣੌਤੀਆਂ ਨੇ। ਇੱਕ ਪਾਸੇ ਲੋਕਾਂ ਦੀਆਂ ਉਮੀਦਾਂ, ਦੂਜੇ ਪਾਸੇ ਸਿਆਸੀ ਮਜਬੂਰੀਆਂ ਤੇ ਤੀਜੇ ਪਾਸੇ ਨਸ਼ਿਆਂ ਵਰਗੇ ਗੰਭੀਰ ਸਮਾਜਿਕ ਮਸਲੇ। ਇਹਨਾਂ ਵਿੱਚ ਸੰਤੁਲਨ ਬਣਾਉਣਾ ਬਹੁਤ ਔਖਾ ਹੈ। ਕਈ ਵਾਰ ਮਤਲਬ ਜੋ ਅਸਲੀਅਤ ਵਿੱਚ ਕਰਨਾ ਪੈਂਦਾ ਹੈ, ਉਹ ਆਦਰਸ਼ ਨੀਤੀਆਂ ਤੋਂ ਵੱਖਰਾ ਹੁੰਦਾ ਹੈ, ਜਿਵੇਂ ਨਸ਼ਿਆਂ ਵਾਲੀ ਪਹੁੰਚ।
ਸਹੀ ਗੱਲ ਹੈ। ਤਾਂ ਸੁਣਨ ਵਾਲਿਆਂ ਲਈ ਇੱਕ ਆਖਰੀ ਸਵਾਲ ਛੱਡ ਜਾਂਦੇ ਹਾਂ। ਇਹ ਜੋ pathanmajra ਨਸ਼ਿਆਂ ਦੀਆਂ ਕਿਸਮਾਂ ਵਿੱਚ ਫਰਕ ਕਰ ਰਹੇ ਨੇ ਤੇ ਕੁਝ ਲਈ ਨਰਮੀ ਦੀ ਗੱਲ ਕਰ ਰਹੇ ਨੇ, ਕੀ ਇਹ ਸਿਰਫ ਇੱਕ ਸਿਆਸੀ ਬਿਆਨਬਾਜ਼ੀ ਹੈ ਜਾਂ ਫਿਰ ਇਹ ਪੰਜਾਬ ਵਿੱਚ ਨਸ਼ਿਆਂ ਦੀ ਉਸ ਡਰਾਉਣੀ ਜ਼ਮੀਨੀ ਹਕੀਕਤ ਵੱਲ ਇਸ਼ਾਰਾ ਹੈ, ਜਿੱਥੇ ਸਰਕਾਰੀ ਨੀਤੀਆਂ ਤੋਂ ਹਟ ਕੇ ਅਜਿਹੇ ਵੱਖਰੇ ਹੱਲ ਵੀ ਸੋਚਣੇ ਪੈ ਰਹੇ ਨੇ? ਇਸ ਤੇ ਜ਼ਰੂਰ ਸੋਚਿਓ।